ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਇੱਕ ਐਸੇ ਕਨਸੈਪਟ ਦੇ ਉੱਪਰ ਆਪਾਂ ਬਣਾ ਰਹੇ ਹਾਂ ਵੀ ਕੁਝ ਦਿਨ ਪਹਿਲਾਂ ਦੋਸਤੋ ਤੁਹਾਨੂੰ ਇੱਕ ਵੀਡੀਓ ਵੇਖਣ ਦੇ ਵਿੱਚ ਮਿਲੀ ਹੋਵੇਗੀ, ਕਾਫੀ ਵਾਇਰਲ ਹੋਈ। ਪਿੰਡ ਵਲਟੋਹਾ ਹੈਗਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ। ਬਾਈ ਸੁਖਦੇਵ ਦੇ ਆਪਾਂ ਘਰੇ ਪਹੁੰਚੇ ਹੋਏ ਹਾਂ ਅੱਜ, ਕਿਉਂਕਿ ਬਹੁਤੇ ਵੀਰਾਂ ਨੇ ਦੋਸਤੋ ਇੱਕ ਪੱਖ ਸੁਣਿਆ ਸੀਗਾ। ਇੱਕ ਬਾਈ ਸੁਖਦੇਵ ਉਹਨਾਂ ਨੇ ਮੱਝ ਸੇਲ ਕੀਤੀ ਸੀ ਜਿਹੜੀ ਪਿੰਡ ਘਸੀਟਪੁਰਾ ਤੇ ਜ਼ਿਲ੍ਹਾ ਤਰਨਤਾਰਨ ਕਿਸੇ ਪਾਸ ਗਈ ਸੀਗੀ। ਅੱਗੇ ਸ਼ਹੀਦਾਂ ਦਾ ਪਰਿਵਾਰ ਸੀਗਾ, ਉਹਨਾਂ ਜਿਵੇਂ ਵੀਡੀਓ ਦੇ ਵਿੱਚ ਦੱਸਿਆ ਮਾਤਾ ਜੀ ਇੱਕ ਬੋਲ ਰਹੇ ਨੇ, ਤੇ ਚਲੋ ਮਾਤਾ ਦੇ ਜਿਹੜੇ ਬੋਲ ਸੀ ਉਹ ਵੀ ਬਹੁਤ ਭਾਵੁਕ ਸੀਗੇ, ਕਿਉਂਕਿ ਮਾਤਾ ਹੁਣ ਨੂੰ ਜਿਹੜੀ ਅੱਗੋਂ ਕਿਸੇ ਉਹਨਾਂ ਦੇ ਭਰਾ ਬਣੇ ਸੀਗੇ, ਅਮਰੀਕਾ ਦੇ ਵਿੱਚ ਰਹਿੰਦੇ, ਸ਼ਾਇਦ ਉਹਨਾਂ ਨੇ ਉਹ ਗਿਫਟ ਕੀਤੀ ਸੀ ਜਾਂ ਦਿੱਤੀ ਸੀਗੀ ਖਰੀਦ ਕੇ, ਤੇ ਬਾਈ ਸੁਖਦੇਵ ਉਹਨਾਂ ਦੇ ਕੋਲ ਉਹ ਮੱਝ ਗਈ ਸੀਗੀ। ਤੇ ਬਾਈ ਸੁਖਦੇਵ ਉਹਨਾਂ ਦਾ ਜਿਹੜਾ ਵਪਾਰ ਦਾ ਕੰਮ ਆ ਦੋਸਤੋ, ਕਾਫੀ ਲੰਬੇ ਟਾਈਮ ਤੋਂ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਵਪਾਰ ਦਾ ਕੰਮ ਕਰਦੇ ਆ ਰਹੇ ਨੇ, ਤੇ ਪਸ਼ੂ ਬਹੁਤ ਚੰਗੇ ਵੀ ਨਿਕਲਦੇ ਆ ਹਰ ਇੱਕ ਵਪਾਰੀ ਦੇ ਘਰੋਂ, ਤੇ ਪਸ਼ੂ ਦਰਮਿਆਨੇ ਵੀ ਕਈ ਵਾਰ ਹੱਥ ਆ ਜਾਂਦੇ ਆ, ਤੇ ਉਹ ਪਤਾ ਜਦੋਂ ਅਗਲੇ ਘਰ ਵਾਹ ਪੈ ਜਾਂਦਾ ਉਦੋਂ ਲੱਗਦਾ ਵੀ ਥੋੜ੍ਹਾ ਬਹੁਤਾ ਪਸ਼ੂ ਜਿਹੜਾ ਦੁੱਧ ਵਾਲੇ ਪਾਸਿਓਂ ਮੱਠਾ ਚੱਲ ਰਿਹਾ। ਬਾਕੀ ਹੋਰ ਕਿਸੇ ਤਰ੍ਹਾਂ ਦੀ ਉਸ ਮੱਝ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਸੀਗੀ, ਨਾ ਤਾਂ ਉਹ ਪਿੱਛਾ ਵਿਖਾਉਂਦੀ ਸੀ ਤੇ ਨਾ ਹੀ ਕਿਸੇ ਥਣਾਂ ਦੇ ਵਿੱਚ ਵਾਧ ਘਾਟ ਸੀ ਤੇ ਨਾ ਹੀ ਕੋਈ ਬਾਹੀ ਵਾਲਾ ਕੰਮ ਸੀ। ਮੱਝ ਬਹੁਤ ਖੂਬਸੂਰਤ ਸੀ, ਚੰਗੀ ਸੀ, ਮੈਂ ਵੀ ਵੀਡੀਓ ਦੇ ਵਿੱਚ ਦੇਖੀ ਆ। ਕੁਝ ਕੁ ਉਹਦਾ ਸ਼ਾਰਟ ਹੈਗਾ, ਮੈਂ ਵੀਡੀਓ ਆਪਣੀ ਇਸੇ ਦੇ ਵਿੱਚ ਉਹ ਵੀ ਕਵਰ ਕਰਕੇ ਤੁਹਾਨੂੰ ਦਿਖਾਊਂਗਾ। ਵਿਊ ਆਪਾਂ ਜਾਣਨਾ ਹੈਗਾ ਬਾਈ ਸੁਖਦੇਵ ਦੇ ਪੱਖ ਵੱਲੋਂ ਆਪਾਂ ਅੱਜ ਆਏ ਹੋਏ ਆ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ। ਪਹਿਲਾਂ ਮੈਂ ਜ਼ਿਕਰ ਕਰ ਦਿੱਤਾ, ਕੋਈ ਵਪਾਰੀ ਵੀਰ ਆ, ਜਿੰਨੇ ਵੀ ਵਪਾਰੀ ਵੀਰ ਮੇਰੀ ਵੀਡੀਓ ਵੇਖ ਰਹੇ ਆ ਜਾਂ ਜਿਨ੍ਹਾਂ ਨੇ ਹਜੇ ਵਪਾਰ ਨਵਾਂ ਸ਼ੁਰੂ ਕੀਤਾ, ਤਕਰੀਬਨ ਦੋਸਤੋ ਪਸ਼ੂ ਆ ਜਿਹੜੇ ਆਪਣੇ ਆਮ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚੋਂ ਹੀ ਪਸ਼ੂ ਇਹ ਖਰੀਦ ਕੇ ਅੱਗੇ ਲੈ ਕੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆ, ਤੇ ਪਸ਼ੂ ਚੰਗੇ ਵੀ ਨਿਕਲਦੇ ਆ। ਜਦੋਂ ਚੰਗੇ ਨਿਕਲਦੇ, ਚੰਗੇ ਦਾ ਨਾਮ ਘੱਟ ਆ ਥੋੜ੍ਹਾ ਜਿਹਾ, ਜੇਕਰ ਕੋਈ ਪਸ਼ੂ ਮਾੜਾ ਨਿਕਲ ਆਉਂਦਾ ਤੇ ਉਹ ਫਿਰ ਜ਼ਿਆਦਾ ਇਸ਼ੂ ਬਣ ਜਾਂਦਾ ਕਈ ਵਾਰ। ਤੇ ਬਾਈ ਸੁਖਦੇਵ ਨੂੰ ਆਪਾਂ ਕਰਦੇ ਹਾਂ ਸਾਹਮਣੇ ਤੇ ਜਾਣਦੇ ਹਾਂ ਵੀ ਕਦੋਂ ਮੱਝ ਸੇਲ ਕੀਤੀ, ਕਿੰਨੇ ਦੀ ਮੱਝ ਵੇਚੀ, ਕੀ ਉਹਦੇ ਵਿੱਚ ਰਾਜ ਸੀਗਾ ਜਾਂ ਕਿੰਨਾ ਕੁ ਮਿਲਕ ਸੀਗਾ ਥੱਲੇ, ਉਹ ਆਪਾਂ ਬਾਈ ਸੁਖਦੇਵ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਪਹਿਲਾਂ ਬਾਈ ਸੁਖਦੇਵ ਉਹਨਾਂ ਦੀਆਂ ਸੰਦੀਪ ਸਿੰਘ ਡੇਅਰੀ ਫਾਰਮਿੰਗ ਤੋਂ ਜਿਹੜੀਆਂ ਵੀਡੀਓ ਕਾਫੀ ਅਪਲੋਡ ਹੋਈਆਂ ਨੇ, ਤੇ ਸੰਦੀਪ ਸਿੰਘ ਬਾਈ ਨੇ ਵੀ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ। ਤੇ ਚਲੋ ਬਾਕੀ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪ੍ਰੋਪਰ ਡਿਟੇਲ ਕੀ ਹੈਗੀ ਆਪਾਂ ਉਹਨਾਂ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਭਾਜੀ ਸੁਖਦੇਵ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਤੇ ਬਾਈ ਸੁਖਦੇਵ, ਜਿੱਦਾਂ ਤੁਹਾਨੂੰ ਵੀ ਪਤਾ ਹੀ ਆ ਵੀ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਆ, ਮਾਤਾ ਹੰਝੂ ਡੇਗਦੀ ਨਜ਼ਰ ਆ ਰਹੀ ਆ, ਸ਼ਹੀਦਾਂ ਦੇ ਪਰਿਵਾਰ ਵਿੱਚ ਫੋਟੋਆਂ ਸਾਹਮਣੇ ਰੱਖੀਆਂ ਵੀ ਸ਼ਹੀਦਾਂ ਦਾ ਪਰਿਵਾਰ ਆ ਤੇ ਧੱਕਾ ਹੋ ਗਿਆ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਤੇ ਤੁਹਾਡਾ ਵੀ ਜਿਹੜਾ ਚਿਹਰਾ ਸਾਹਮਣੇ ਖਾਸ ਕਰਕੇ ਲਿਆਂਦਾ ਗਿਆ ਵੀ ਇਸ ਵਪਾਰੀ ਨੇ, ਇਸ ਪਿੰਡ ਦੇ ਬੰਦੇ ਨੇ ਠੱਗੀ ਕਰਤੀ ਮਾਤਾ ਨਾਲ।
ਹਾਂਜੀ ਹਾਂਜੀ।
ਉਹ ਭਾਜੀ ਸੁਖਦੇਵ ਜੀ, ਇਮਾਨਦਾਰੀ ਨਾਲ ਤੁਸੀਂ ਪਹਿਲਾਂ ਵੀ ਚਲੋ ਕੰਮ ਕੀਤਾ ਕਰਦੇ ਆਉਂਦੇ ਹੋ, ਪਸ਼ੂ ਮੈਂ ਜਿੱਦਾਂ ਪਹਿਲਾਂ ਜ਼ਿਕਰ ਕਰਤਾ, ਪਸ਼ੂ ਚੰਗੇ ਵੀ ਕਈਆਂ ਘਰੇ ਜਾਂਦੇ ਆ, ਉਹ ਵੀ ਫੋਨ ਆਉਂਦੇ ਆ ਵੀ ਚੰਗੇ ਵੀ ਆਏ ਆ, ਤੇ ਮਾੜਾ ਜਦੋਂ ਪਸ਼ੂ ਆ ਜਾਂਦਾ ਤੇ ਉਹ ਵੀ ਬੰਦਾ ਦੱਸਦਾ ਭਾਜੀ ਮਾੜਾ ਪਸ਼ੂ ਤੁਸੀਂ ਸਾਨੂੰ ਦਿੱਤਾ।
ਹਾਂਜੀ ਹਾਂਜੀ, ਚੰਗੇ ਦਾ ਨਹੀਂ ਕਿਸੇ ਨਾਲ ਲੈਣਾ, ਮਾੜੇ ਦਾ ਹੀ ਲੈਣਾ।
ਚੰਗੇ ਦਾ ਨਾਮ ਨਹੀਂਗਾ, ਤੇ ਮਾੜਾ ਜਿਹਾ ਆ ਗਿਆ ਕੋਈ ਉਹਦੀਆਂ ਮਤਲਬ ਕਿ ਉਹ ਪੂਰ ਪੂਰਨਿਆਂ ਤੇ ਨਾ ਉਤਰਿਆ ਤੇ ਬੰਦੇ ਨੇ ਫਟਾਕ ਦੇ ਨੇ ਫੋਨ ਲਾ ਦੇਣਾ ਵੀ ਉਹ ਬੰਦੇ ਕੋਲ ਨਾ ਜਾਇਓ ਵੀ ਪਸ਼ੂ ਮਾੜਾ ਮਿਲਦਾ ਉੱਥੇ।
ਹਾਂਜੀ ਹਾਂਜੀ, ਮਾੜਾ ਮਿਲਦਾ, ਚੰਗੇ ਵਾਲੇ ਨੇ ਨਹੀਂ ਆਉਣਾ। ਚੰਗੇ ਵਾਲਾ ਚੰਗੇ ਵਾਲਾ ਆਊਗਾ, ਸਾਡੇ ਕੋਲ ਆਉਂਦੇ ਆ ਬੜੇ ਬੰਦੇ ਆਉਂਦੇ, ਲੈ ਕੇ ਮਾਲ ਜਾਂਦੇ ਆ।
ਚੰਗੇ ਵਾਲੇ ਨੇ ਨਹੀਂ ਆਉਣਾ। ਹਾਂ, ਠੀਕ ਆ।
ਪਿੰਡਰਾ ਪਿੰਡ ਆ ਮੋਗੇ ਲਾਗੇ, ਉਹ ਕਦੀ ਵੇਖਣ ਨਹੀਂ ਆਏ ਬੰਦੇ, ਮਾਲ ਲਈ ਜਾਂਦੇ।
ਹਾਂਜੀ, ਲਈ ਜਾਂਦੇ ਆ ਵੀ।
ਹਾਂਜੀ, ਇਹ ਨਾ ਭਾਜੀ ਰਾਜ ਸਿਆਂ, ਇਹ ਗੱਲ ਏਦਾਂ ਵੀ ਮੈਂ ਆਪਾਂ ਮਾਤਾ ਨੂੰ ਦਿੱਤੀ ਆ ਇੱਕ ਦਿਨ ਦੀ ਸੂਈ, ਇੱਕ ਦੋ ਦਿਨਾਂ ਦੀ ਮੈਂ ਸੂਈ ਆ।
ਹਾਂਜੀ
ਆਪਾਂ ਲਈ ਆ ਰਤੋਕਿਆਂ ਤੋਂ, ਛਿੰਦਾ ਵਪਾਰੀ ਆ ਰਤੋਕਿਆਂ ਦਾ, ਉਹਨੇ ਲਿਆਂਦੀ ਆ ਗੁਰਦਾਰਾ ਮੁੱਠਿਆਂ ਵਾਲਿਓ ਗੁਰਦਾਰਿਓਂ, ਇਹ ਗੁਰਦਾਰਿਓਂ ਮੈਂ ਆਈ ਆ।
ਜੀ, ਠੀਕ ਆ, ਠੀਕ ਆ,
ਉਹਨੇ ਆਣ ਕੇ ਬੰਨ ਕੇ ਉਹਨੇ ਆਖਿਆ ਮੈਂ ਚੌਂਹਠ ਹਜ਼ਾਰ ਦੀ ਮੈਂ ਲਈ, ਆਪਾਂ ਪੰਦਰਾਂ ਸੌ ਨਫੇ ਨਾਲ ਮੈਂ ਲਈ ਉੱਥੋਂ ਸਾਢੇ ਪੈਂਹਠ ਦੀ ਇਹ ਮੈਂ ਲਈ ਆ।
ਠੀਕ ਆ।
ਆਪਾਂ ਮੈਂ ਇਹਨਾਂ ਭਾਜੀ ਉਹਨਾਂ ਦਾ ਬਾਹਰੋਂ ਫੋਨ ਆ ਗਿਆ, ਆਪਾਂ ਵੀਡੀਓ ਪਾਈ ਆ ਮੈਂ ਦੀ
ਹਾਂ, ਆਪਾਂ ਉਹ ਵੀਡੀਓ ਇੱਕ ਮਹੀਨਾ ਪਹਿਲਾਂ ਸੰਦੀਪ ਡੇਅਰੀ ਫਾਰਮਿੰਗ ਤੇ ਪਾਈ ਆ।
ਪਾਈ ਆ, ਉਹਦੇ ਵਿੱਚ ਆਪਾਂ ਇਹ ਜ਼ਿਕਰ ਕੀਤਾ ਵੀ ਇਹਦੇ ਥੱਲੇ ਦੁੱਧ ਕੋਈ ਨਹੀਂ, ਦੁੱਧ ਪੰਜ ਛੇ ਕਿਲੋ ਹੀ ਆ।
ਹਾਂਜੀ, ਠੀਕ ਆ।
ਹਾਂਜੀ, ਇਹ ਮਾਤਾ ਦੀ ਅੱਠ ਕਿਲੋ ਆਖ ਕੇ ਦੱਸਿਆ, ਜੇ ਮੈਂ ਵੀਡੀਓ ਤੇ ਛੇ ਕਿਲੋ ਆਖਿਆ ਨਾ ਤੇ ਛੇ ਹੀ ਆਖਿਆ ਮੈਂ, ਛੇ ਤੋਂ ਅੱਠ ਨਹੀਂ ਆ ਸਕਦਾ, ਆ ਸਕਦੇ।
ਹਾਂਜੀ, ਨਹੀਂ ਆਖ ਵੀ ਨਹੀਂ ਸਕਦੇ ਸੀ ਜੀ।
ਮੈਂ ਮੁੱਲ ਅਠਾਹਠ ਹਜ਼ਾਰ ਕੀਤਾ ਹੈ ਰਾਜ ਸਿਆਂ, ਮੁੱਲ ਅਠਾਹਠ ਹਜ਼ਾਰ ਕੀਤਾ, ਉਹਦੇ ਵਿੱਚੋਂ ਤਿੰਨ ਬੋਰੀਆਂ ਵੰਡ ਮੇਰਾ ਗੱਡੀ ਵਾਲਾ ਦੇ ਕੇ ਆਇਆ, ਤਿੰਨ ਹਜ਼ਾਰ ਰੁਪਈਆ ਮਾਤਾ ਨੂੰ ਦੇ ਕੇ ਆਇਆ ਨਗਦਨਾਮਾ ਕੋਲ,
ਹਾਂ, ਹਾਂਜੀ, ਅੱਛਾ ਜੀ। ਉਹ ਜਿਹੜਾ ਤਿੰਨ ਹਜ਼ਾਰ ਰੁਪਇਆ ਤੁਸੀਂ ਦਿੱਤਾ ਹੈ, ਉਹ ਮਾਤਾ ਨੂੰ ਕਿਹੜੇ ਅੰਤਰਗਤ ਦਿੱਤਾ, ਕਿਵੇਂ ਦਿੱਤਾ ਹੈ ਕੁਛ?
ਉਹ ਵੀ ਉਹਨੇ ਸੱਤਰ ਹਜ਼ਾਰ ਰੁਪਈਆ ਮੈਨੂੰ ਬਾਹਰ ਵਾਲੇ ਪਾਇਆ ਸੀ, ਉਹ ਆਪਾਂ ਸੱਤਰ ਹੀ ਪਵਾਇਆ, ਝੂਠ ਨਹੀਂ ਮਾਰਨਾ।
ਠੀਕ ਹੈ ਜੀ। ਜੀ,
ਮਾਤਾ ਨੇ ਵੀ ਥੋੜਾ ਜਿਹਾ ਵਿੱਚ ਝੂਠ ਮਾਰਤਾ ਵੀ ਮੈਂ ਸੱਤਰ ਦੀ ਮੈਂ ਲਈ ਆ, ਦੋ ਮਹੀਨਾ ਡੇਢ ਮਹੀਨਾ ਮੇਰਾ ਹੀ ਦਾਣਾ ਮੈਂ ਖਾਂਦੀ ਰਹੀ ਆ ਤੇ ਮੈਂ ਦੁੱਧ ਦਿੰਦੀ ਰਹੀ।
ਹਾਂਜੀ, ਹਾਂ,
ਹੁਣ ਦੁੱਧ ਘਟ ਗਿਆ ਤੇ ਮਾਤਾ ਨੇ ਚੁੱਕ ਵੀਡੀਓ ਪਾਤੀ।
ਠੀਕ ਆ।
ਹਾਂ
ਮਤਲਬ ਸੱਤਰ ਦੀ ਮਾਤਾ ਜੀ ਬੋਲਦੇ ਪਏ ਆ ਵੀ ਸੱਤਰ ਹਜ਼ਾਰ ਦੀ।
ਹਾਂ, ਬਾਹਠ ਹਜ਼ਾਰ ਚ ਆਪਾਂ ਮੈਂ ਦਿੱਤੀ, ਆਪਾਂ ਰੱਬ ਨੂੰ ਯਾਦ ਕਰਕੇ ਆਨੇ ਮੈਂ ਆਪਾਂ ਘਾਟੇ ਨਾਲ ਮੈਂ ਦਿੱਤੀ, ਨਫੇ ਨਾਲ ਨਹੀਂ ਦਿੱਤੀ। ਉਹ ਵੀ ਉਹਨਾਂ ਆਖਿਆ ਸੀ ਗੁਰਦਾਰੇ ਖੜਨੀ ਆ, ਉਹਨਾਂ ਗੁਰਦਾਰੇ ਦਾ ਨਾਂ ਲਿਆ ਆਪਣੇ ਕੋਲ ਵੀ ਅਸੀਂ ਗੁਰਦਾਰੇ ਜਾਣੀ ਆ ਮੱਝ, ਸ਼ਹੀਦ ਪਰਿਵਾਰ ਦਾ ਆਪਣੇ ਕੋਲ ਨਾਂ ਨਹੀਂ ਲਿਆ।
ਠੀਕ ਆ, ਠੀਕ ਆ। ਹੂੰ, ਬਿਲਕੁਲ ਜੀ।
ਆਪਾਂ ਗੁਰਦਾਰੇ ਦਾ ਕਰਕੇ ਮੈਂ ਦਿੱਤੀ ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਮੈਂ ਮੈਨੂੰ ਵੰਡ ਦਾ ਕੱਟ ਕੇ ਪੈਸੇ ਜਿਹੜੇ ਮਾਤਾ ਨੂੰ ਗੱਡੀ ਵਾਲ ਨੂੰ ਕਿਰਾਇਆ ਦੇ ਕੇ ਬਾਹਠ ਹਜ਼ਾਰ ਰੁਪਈਆ ਬਾਈ ਦਾ।
ਠੀਕ ਆ, ਬਾਹਠ ਹਜ਼ਾਰ।
ਹਾਂ
ਠੀਕ ਆ, ਬਾਹਠ ਹਜ਼ਾਰ ਦੀ ਸੱਤਰ ਹਜ਼ਾਰ ਦੋਸਤੋ ਕਿਵੇਂ ਕੰਪਲੀਟ ਹੁੰਦਾ ਹੈ? ਤਿੰਨ ਹਜ਼ਾਰ ਰੁਪਈਆ ਤੱਕ ਨਹੀਂ, ਚਾਰ ਹਜ਼ਾਰ ਰੁਪਈਆ ਤਕਰੀਬਨ ਫੀਡ ਦਾ ਖਰਚਾ ਬਣ ਜਾਂਦਾ, ਜਾਂ ਤੇਰਾਂ ਸੌ ਦਾ ਇੱਕ ਗੱਟੂ ਜਾਂਦਾ ਜੀ।
ਹਾਂ ਤੇ ਹਾਂਜੀ ਹਾਂਜੀ,
ਉਨਤਾਲੀ ਸੌ ਦਾ ਜਿਹੜਾ ਫੀਡ ਦਾ ਖਰਚਾ ਬਾਈ ਹੋਰੀ ਦੱਸਦੇ ਆ, ਤੇ ਬਾਕੀ ਤਿੰਨ ਹਜ਼ਾਰ ਰੁਪਈਆ ਜਿਹੜਾ ਬਾਹਰ ਅਮਰੀਕਾ ਦੇ ਵਿੱਚ ਰਹਿੰਦੇ ਆ ਭਰਾ ਬਣੇ ਆ ਮਾਤਾ ਜੀ ਦੇ, ਉਹਨਾਂ ਕਿਹਾ ਸੀ ਵੀ ਨਗਦੀ ਹੱਥੀ ਫੜਾ ਦਿਆ ਜੀ, ਨਗਦੀ ਹੱਥੀ ਦੇ ਦਿਆ ਜੇ ਤੁਸੀਂ ਮਾਤਾ ਜੀ ਨੂੰ, ਉਹ ਵੀ ਦਿੱਤੇ ਨੇ।
ਉਹਨਾਂ ਆਖਿਆ ਉਹਨਾਂ ਦੇ ਆਇਓ ਨਗਦੀ ਹੱਥੀਂ ਫੜਾ,
ਉਸ ਤੋਂ ਬਾਅਦ ਇੱਥੋਂ ਵਲਟੋਹੇ ਤੋਂ ਲੈ ਕੇ ਤੇ ਘਸੀਟਪੁਰਾ ਤਰਨ ਤਾਰਨ ਤੱਕ ਜਿਹੜਾ ਕਿਰਾਇਆ ਭਾੜਾ ਬਣਦਾ ਪੰਦਰਾਂ ਸੌ ਬਣਿਆ ਜੀ, ਉਹ ਉਹ ਪੰਦਰਾਂ ਸੌ ਬਣਿਆ।
ਪੰਦਰਾਂ ਸੌ ਕਿਰਾਇਆ ਦਿੱਤਾ,
ਤੇ ਆਪਦੀ ਖਰੀਦ ਜਿਹੜੀ ਉਸ ਮੱਝ ਦੀ ਸੀਗੀ ਉਹ ਸੀ ਪੈਂਹਠ ਹਜ਼ਾਰ ਰੁਪਈਆ, ਸਾਢੇ ਪੈਂਹਠ ਹਜ਼ਾਰ ਰੁਪਈਆ ਜਿਹੜੀ ਖਰੀਦ ਸੀ ਮੱਝ ਦੀ।
ਪੈਂਹਠ ਹਜ਼ਾਰ, ਸਾਢੇ ਪੈਂਹਠ ਹਜ਼ਾਰ,
ਤੇ ਇਹ ਦੋਸਤੋ ਸਰਦਾਰ ਸੁਖਦੇਵ ਸਿੰਘ ਦੀ ਜਿਹੜੀ ਮੂੰਹ ਜ਼ਬਾਨੀ ਸੱਚਾਈ ਆ, ਇਹ ਵੀਡੀਓ ਜਿਹੜੀ ਸੰਦੀਪ ਡੇਅਰੀ ਫਾਰਮ ਤੇ ਪਈ ਹੈਗੀ ਆ, ਉਹਦੇ ਵਿੱਚ ਵੀ ਅਠਾਹਠ ਜਾਂ ਸਾਢੇ ਅਠਾਹਠ ਹਜ਼ਾਰ ਮੁੱਲ ਕੀਤਾ ਸੀ,
ਸਾਢੇ ਅਠਾਹਠ ਹਜ਼ਾਰ ਕੀਤਾ, ਉਹਦੇ ਵਿੱਚ ਦੋ ਸੌ ਛੋਟ ਕੀਤੀ।
ਦੋ ਸੌ ਛੋਟ ਕੀਤੀ ਸੀ।
ਠੀਕ ਹੈ ਜੀ। ਤੇ ਜਿਹੜੀ ਮੱਝ ਆ ਤਕਰੀਬਨ ਉਹ ਇੱਕ ਦਿਨ ਪਹਿਲਾਂ ਸੂਈ ਸੀ ਤੇ ਦੂਜੇ ਦਿਨ ਉਹ ਮੱਝ ਦੀ ਵੀਡੀਓ ਪਾ ਦਿੱਤੀ ਗਈ।
ਵੀਡੀਓ ਪਾਤੀ।
ਤੇ ਤੀਜਾ ਸੂਆ ਸੀ ਜੀ, ਦੂਜਾ ਸੂਆ ਸੀ ਤੇ ਮਗਰ ਬੂਰੀ ਕੱਟੀ ਸੀ।
ਦੂਜਾ ਸੂਆ ਬੂਰੀ ਕੱਟੀ ਸੀ।
ਬੇਸ਼ੱਕ ਦੋਸਤੋ ਇੱਕ ਚੈਨਲ ਵਾਲਾ ਵੀਰ ਵੀਡੀਓ ਪਾਉਂਦਾ ਹੈ ਜਿਹੜਾ ਕਿ ਮਲੂਕੇ ਪਿੰਡ ਤੋਂ ਆ, ਜਸਕਰਨ ਸਿੰਘ ਮਲੂਕਾ ਸ਼ਾਇਦ, ਤੇ ਉਹ ਵੀਡੀਓ ਦੇ ਵਿੱਚ ਮਾਤਾ ਦਾ ਪੱਖ ਦਿਖਾ ਜਾਂਦਾ ਹੈ, ਬਟ ਉਹਨੂੰ ਕਿਤੇ ਨਾ ਕਿਤੇ ਚਾਹੀਦਾ ਸੀਗਾ ਵੀ ਜਦੋਂ ਸੋਸ਼ਲ ਮੀਡੀਆ ਦਾ ਟਾਈਮ ਆ, ਜਿਹੜੀ ਚੰਗੀ ਚੀਜ਼ ਆ ਦੋਸਤੋ ਵਾਇਰਲ ਹੋਵੇ ਨਾ ਹੋਵੇ, ਜਦੋਂ ਆਪਾਂ ਕੁਝ ਹੋਰ ਟੈਗ ਲਾ ਕੇ ਉਸ 'ਤੇ ਵਾਇਰਲ ਕਰ ਦਈਏ, ਚੀਜ਼ ਅਪਲੋਡ ਕਰ ਦਈਏ, ਤਾਂ ਉਹ ਜ਼ਿਆਦਾ ਅੱਗ ਵਾਂਗੂ ਖਿਲਰ ਜਾਂਦੀ ਆ। ਤੇ ਉਹ ਉਹਨੂੰ ਵੀ ਚਾਹੀਦਾ ਸੀ ਵੀਰ ਨੂੰ ਵੀ ਸਰਦਾਰ ਸੁਖਦੇਵ ਸਿੰਘ ਦਾ ਜਿਹੜਾ ਪੱਖ ਆ ਉਸੇ ਦਿਨ ਸੇਮ ਇਹਨਾਂ ਤੋਂ ਵੀ ਜਾਣ ਕੇ ਜ਼ਰੂਰ ਜਾਣਦਾ ਵੀ ਇਹ ਹੋਇਆ ਕੀ ਹੈ, ਆਖਰ ਕਿੰਨੇ ਦੀ ਮੱਝ ਦਿੱਤੀ ਆ, ਕੀ ਉਹਦੇ 'ਤੇ ਚਾਰਜ ਲੱਗੇ ਨੇ, ਕੀ ਹਿਸਾਬ ਕਿਤਾਬ ਹੋਇਆ, ਉਹ ਪੁੱਛਣਾ ਚਾਹੀਦਾ ਸੀ। ਤੇ ਭਾਜੀ ਤੁਸੀਂ ਛੇ ਕਿਲੋ ਬੌਲਾ ਕਹਿ ਕੇ ਦਿੱਤੀ ਆ ਨਾ,
ਛੇ ਕਿਲੋ ਬੌਲਾ ਕਹਿ ਕੇ ਦਿੱਤੀ। ਪਿਛਲੇ ਸੂਏ ਬਾਬਿਆਂ ਵੀ ਦਸ ਕਿਲੋ ਆਖਿਆ, ਉਹਨੇ ਵੀ ਦਸ ਕਿਲੋ ਆਖਿਆ। ਛਿੰਦੇ ਨੇ ਜਿਉਂਦਾ ਜਾਗਦਾ ਰਤੋ ਖਿਆ ਦਾ ਬੰਦਾ, ਉਹਨੇ ਆਖਿਆ ਦਸ ਕਿਲੋ ਪਿਛਲੇ ਸੂਏ ਦਿੱਤਾ ਹੈ ਪਹਿਲਨ ਨੇ।
ਦਸ ਕਿਲੋ ਹੈ ਨਾ ਪਹਿਲਣ ਨੇ, ਠੀਕ ਆ,
ਆਪਾਂ ਨਹੀਂ ਕਹਿੰਦੇ ਉਹ ਛੇ ਦਸ ਦੇਣਾ। ਉਹ ਕਈ ਵਾਰਾਂ ਰਸਾਲ ਸਿੰਘ ਦਿਓਲ ਕਰਦਾ ਹੁੰਦਾ ਗੱਲ ਵੀ ਇੱਕ ਸੂਆ ਮੈਂ ਦਸ ਕਿਲੋ ਦੁੱਧ ਦੇ ਜਾਂਦੀ ਆ, ਦੂਜੇ ਸੂਏ ਮੈਂ ਦੋ ਕਿਲੋ ਦੁੱਧ ਦਿੰਦੀ ਆ, ਇਹ ਨਹੀਂ ਪਤਾ ਲੱਗਦਾ
ਹਾਂਜੀ ਬਿਲਕੁਲ। ਇਹ ਨਹੀਂ ਕੁਛ ਕਹਿ ਸਕਦੇ ਵੀ ਪਿਛਲੇ ਸੂਏ ਦਸ ਦਿੱਤਾ ਯਾਰ ਕੀ ਆਪਾਂ ਕਹਿ ਦਈਏ ਵੀ ਚੌਦਾਂ ਦੇ ਦੂਗੀ, ਉਹ ਦਸ ਦਾ ਵੀ ਹੋ ਸਕਦਾ ਵੀ ਸੱਤ ਛੇ ਤੇ ਖੜ ਜੇ ਆਗੇ, ਹਨਾ।
ਚੌਦਾਂ ਨਾ ਨਾ ਕੋਈ ਸੱਤ ਛੇ ਤੇ ਫਿਰ ਰਾਜ ਸਾਹਿਬ ਕਿੰਨਾ ਕੁ ਮਾਲ ਮੈਂ ਨੱਬੇ ਪਚਾਨਵੇਂ ਮੈਂ ਮਹੀਨੇ ਦੀਆਂ ਵੇਚਦਾ ਰਿਹਾ।
ਬਿਲਕੁਲ ਬਿਲਕੁਲ
ਮੈਂ ਨੱਬੇ ਪਚਾਨਵੇਂ ਦੀ ਮੁੜ ਕੇ ਘਰ ਆ ਗਈ, ਮੈਂ ਕਿੱਥੇ ਬਣੂੰਗਾ?
ਬਿਲਕੁਲ ਬਿਲਕੁਲ,
ਮੇਰਾ ਵਪਾਰ ਆ, ਮੈਂ ਇਧਰੋਂ ਲਿਆਉਣੀ ਐਂ ਦੇ ਦੇਣੀ।
ਬਸ ਬਸ,
ਜੇ ਮੈਂ ਸੱਤਰ ਹਜ਼ਾਰ ਦੀ ਮੈਂ ਦੇਣਾ, ਮੇਰੀ ਮੈਂ ਅਠਾਰਾਂ ਕਿਲੋ ਜਾ ਕੇ ਦੁੱਧ ਦਿੰਦੀ, ਮੈਂ ਕਿਸੇ ਤੋਂ ਪੈਸੇ ਵੱਧ ਥੋੜਾ ਲੈਣ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ
ਹਰਿਆਣੇ ਦਾ ਬੰਦਾ ਫੌਜੀ ਆ, ਮੇਰੇ ਕੋਲੋਂ ਮੈਂ ਖੜੀ ਸੱਤਰ ਹਜ਼ਾਰ ਦੀ ਜਿਉਂਦਾ ਜਾਗਦਾ।
ਬਿਲਕੁਲ,
ਮੇਰੇ ਕੋਲ ਮੈਂ ਸੈਦੋ ਤੋਂ ਮੱਝ ਲਈ ਆ, ਉਹ ਮੈਂ ਮੇਰੀ ਨੇ ਜਾ ਕੇ ਉੱਨੀ ਕਿਲੋ ਦੁੱਧ ਦਿੱਤਾ।
ਹਾਂਜੀ,
ਮੈਨੂੰ ਇਹ ਥੋੜਾ ਆਖਿਆ ਮੈਨੂੰ ਇੱਕ ਲੱਖ ਵੀਹ ਦੇ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਇਹ ਆਖਿਆ ਜੋ ਮੇਰੇ ਕਰਮਾਂ 'ਚ ਮੈਨੂੰ ਮਿਲ ਗਿਆ, ਲੈਣਾ ਤਾਂ ਮੈਂ ਦੋ ਹਜ਼ਾਰ ਨਫਾ
ਸੋ ਬਿਲਕੁਲ। ਸੋ ਦੋਸਤੋ ਠੱਗੀ ਉੱਥੇ ਹੋ ਹੋਣੀ ਮੈਂ ਮੰਨ ਸਕਦਾ ਵੀ ਜੇਕਰ ਸੁਖਦੇਵ ਸਿੰਘ ਨੇ ਕਿਹਾ ਹੁੰਦਾ ਵੀਡੀਓ ਦੇ ਵਿੱਚ ਵੀ ਸਾਢੇ ਅਠਾਹਠ ਹਜ਼ਾਰ ਦੀ ਤੇ ਵੇਚ ਦਿੰਦਾ ਮਾਤਾ ਨੂੰ ਪਝੱਤਰ ਦੀ, ਉਹ ਠੱਗੀ ਸੀ।
ਬੇ ਉਹ ਠੱਗੀ ਸੀ। ਹਾਂ
ਵੀਡੀਓ ਦੇ ਵਿੱਚ ਸਾਢੇ ਅਠਾਹਠ ਹਜ਼ਾਰ ਮੁੱਲ ਪਾ ਕੇ ਤੇ ਭਾਜੀ ਸੁਖਦੇਵ ਨੇ ਜਿਹੜੀ ਸੇਲ ਕੀਤੀ ਆ ਉਹ ਸਾਢੇ ਇਕਾਹਠ ਬਾਹਠ ਹਜ਼ਾਰ ਦੀ ਜਿਹੜੀ ਇਹਨਾਂ ਨੂੰ ਪ੍ਰੋਫਿਟ ਕਹਿ ਲਓ, ਚਾਹੇ ਇਹਨਾਂ ਦੇ ਪੈਸੇ ਖਰੇ ਹੋਏ ਨੇ।
ਹਾਂ,
ਬਾਕੀ ਸਾਰਾ ਜੋ ਵੀ ਸੀ ਵੰਡ ਦਾ ਲਾ ਲਓ, ਮਾਤਾ ਨੂੰ ਵਿੱਚ ਜਿਹੜੇ ਦੇਣੇ ਸੀ ਤਿੰਨ ਹਜ਼ਾਰ ਹੱਥੀਂ ਦੇਣੇ ਸੀ ਉਹ ਵੀ ਅਕਾਊਂਟ ਨੇ, ਉਹ ਸਾਰੇ ਫਿਰ ਅਕਾਊਂਟ ਕਰਕੇ ਮਾਤਾ ਜੀ ਨੇ ਸੱਤਰ ਹਜ਼ਾਰ ਰੁਪਇਆ ਗਿਣਾਇਆ। ਬਾਕੀ ਮਾਤਾ ਜੀ ਦਾ ਕੋਈ ਕਸੂਰ ਨਹੀਂ ਹੈਗਾ ਗਾ। ਬਾਕੀ ਭਾਜੀ ਦੁੱਧ ਵਾਲੇ ਪੱਖ ਤੋਂ ਵੇਖੀਏ ਤੇ ਦੁੱਧ ਵਾਕਈ ਉਹਨਾਂ ਨੇ ਮਾਤਾ ਜੀ ਨੇ ਕਿਹਾ ਸੀ ਵੀ ਡੇਢ ਕਿਲੋ ਤੇ ਆ ਕੇ ਖੜ ਗਈ ਆ।
ਡੇ ਡੇਢ ਕਿਲੋ ਬੱਚਾ ਚੁੰਗਦਾ ਹੋਊਗਾ, ਡੇਢ ਕਿਲੋ ਮਾਤਾ ਚੋਂਦੀ ਹੋਊਗੀ ਤੇ ਦੁੱਧ ਛੇ ਕਿਲੋ ਹੀ ਰਿਹਾ।
ਹਾਂਜੀ ਹਾਂਜੀ, ਦੁੱਧ ਛੇ ਕਿਲੋ ਜੀ,
ਹਾਂ, ਆਪਾਂ ਨਹੀਂ ਕਹਿੰਦੇ ਮਾਤਾ ਝੂਠ ਮਾਰਦੀ ਹੋਊ, ਮਾਤਾ ਸੱਚ ਬੋਲਦੀ ਹੋਊ। ਮੈਂ ਹਲੇ ਦੁੱਧ ਇੰਨਾ ਹੀ ਆ। ਹੁਣ ਆਪਾਂ ਆਪਾਂ ਲਿਆਂਦੀਆਂ ਏ ਰਾਜ ਸਾਹਿਬ, ਆਪਾਂ ਘਰ ਦੀ ਮੈਂ ਤਾਂ ਇਹ ਨਹੀਂ ਘਰ ਦੀ ਮੈਂ ਹੋਵੇ ਕੋਈ ਸੂਆ ਚੋਇਆ ਹੋਵੇ, ਕੋਈ ਦਸ ਦਿਨ ਚੋਈ ਹੋਵੇ, ਰਾਤ ਲਿਆਈ ਦੀ ਤੜਕੇ ਮੈਂ ਵਿਕ ਜਾਂਦੀ।
ਠੀਕ ਆ, ਹਾਂਜੀ, ਨਹੀਂ ਬਿਲਕੁਲ
ਹੁਣ ਹੁਣ ਆਓ ਮੈਂ ਦੋ ਵਿਕ ਗਈਆਂ, ਆਪਾਂ ਉਹਨਾਂ ਦੀ ਕੋਈ ਗਰੰਟੀ ਨਹੀਂ, ਕੋਈ ਗਰੰਟੀ ਨਹੀਂ।
ਬਿਲਕੁਲ ਬਿਲਕੁਲ, ਹੂੰ, ਬਿਲਕੁਲ
ਮਾਲ ਅਜੇ ਵੀ ਵਿਕਦਾ ਏ। ਹੁਣ ਕੱਲ ਵੀ ਮੈਂ ਦੋ ਤਿੰਨ ਵੇਚੀਆਂ, ਪਰ ਆਪਾਂ ਇਹ ਗੱਲ ਨਹੀਂ, ਇੱਥੇ ਤਸੱਲੀ ਕਰੋ, ਇੱਥੇ ਤਸੱਲੀ ਕਰਕੇ ਖੜੋ, ਜੇ ਨਹੀਂ ਖੜਨੀ ਆਪਦੀ ਮਰਜ਼ੀ ਕਰੋ।
ਬਿਲਕੁਲ, ਕਰੋ। ਬਿਲਕੁਲ। ਸੋ ਦੋਸਤੋ, ਸਾਡੇ ਜਿੰਨੇ ਵੀ ਯੂਟਿਊਬਰ ਨੇ ਵੀਰ, ਸਾਰੇ ਵੀਡੀਓ ਬਣਾਉਂਦੇ ਨੇ, ਸਾਡਾ ਵਾਰ-ਵਾਰ ਰਿਪੀਟ ਕਰਨ ਦਾ ਮਤਲਬ ਇਹੋ ਹੀ ਹੁੰਦਾ ਹੈ ਵੀ ਆਨਲਾਈਨ ਸੌਦਾ ਭਰੋਸੇਯੋਗ ਥਾਂ ਤੋਂ ਕਰ ਵੀ ਸਕਦੇ ਹੋ ਤੁਸੀਂ, ਜੇ ਤੁਹਾਨੂੰ ਚੀਜ਼ ਚੰਗੀ ਲੱਗਦੀ ਨਹੀਂ ਆ ਹੁੰਦਾ। ਵਾਰ-ਵਾਰ ਕਹਿੰਦੇ ਆ ਵੀ ਦੋ ਵਾਰ ਤਿੰਨ ਟਾਈਮ ਤਸੱਲੀ ਕਰੋ। ਜੇਕਰ ਤੁਹਾਨੂੰ ਕੋਈ ਵਪਾਰੀ ਰੋਕਦਾ ਵੀ ਮੈਂ ਤਾਂ ਬਈ ਚਵਾਉਣੀ ਨਹੀਂ ਗੀ, ਇੱਕ ਟਾਈਮ ਨਹੀਂ ਚਵਾਉਣੀ ਗੀ, ਕੋਈ ਕੰਨੀ ਕਤਰਾਉਂਦਾ ਤੇ ਉੱਥੇ ਬੇਸ਼ੱਕ ਤੁਸੀਂ ਲਾਂਭਾ ਦੇ ਸਕਦੇ ਹੋ, ਭਾਜੀ ਉਹ ਤਾਂ ਚਵਾਈਆਂ ਕਰਵਾ ਕੇ ਤਾਂ ਦਿੰਦਾ ਨਹੀਂਗਾ, ਤੁਸੀਂ ਕਹਿ ਦਿੰਦੇ ਹੋ ਵੀ ਚਵਾਈ ਕਰਕੇ ਲੈ ਕੇ ਜਾਓ।
ਹਾਂ,
ਇਸ ਕਰਕੇ ਭਾਜੀ ਜਿੰਨੇ ਵੀ ਵਪਾਰੀ ਵੀਰ ਨੇ ਆਪਦੀ ਬੜੀ ਨਰਖ ਪਰਖ ਕਰਕੇ ਲੈ ਕੇ ਆਉਂਦੇ ਆ। ਬਾਕੀ ਤੁਸੀਂ ਵੀ।
ਸਾਡੇ ਕੋਲ ਭਾਜੀ ਦੋ ਮੱਝਾਂ ਲਈਆਂ ਇੱਕ ਬੰਦੇ ਨੇ ਮੇਰੇ ਤੋਂ।
ਹਾਂਜੀ ਹਾਂਜੀ
ਇੱਕ ਮੈਂ ਨੇ ਤੜਕੇ ਬੱਚਾ ਨਹੀਂ ਲਿਆ, ਉਹ ਆਣ ਕੇ ਆਏ, ਆਣ ਕਹਿੰਦੇ ਵੀ ਹਜੇ ਬੱਚਾ ਨਹੀਂ ਮੈਂ ਲੈਂਦੀ। ਆਪਾਂ ਉਹਨੂੰ ਆਖਿਆ ਆਪਦੇ ਪੈਸੇ ਲੈ ਜਾਓ, ਨਹੀਂ ਇੱਕ ਲੈ ਜਾਂਦੇ, ਮੈਂ ਲੈ ਜਾਓ।
ਠੀਕ ਹੈ, ਠੀਕ ਹੈ ਜੀ,
ਆਪਾਂ ਇਹ ਥੋੜਾ ਦੀ ਸਾਈ ਨਹੀਂ ਮੋੜਨੀ। ਨਾ ਨਾ, ਕੋਈ ਬੰਦਾ ਆਖੇ ਸਾਈ ਨਹੀਂ ਆਪਾਂ ਰੱਖਣੀ ਕੱਖ ਨਹੀਂ, ਜੇ ਨਹੀਂ ਪਸੰਦ ਜਾਓ, ਕੋਈ ਗੱਲ ਨਹੀਂ, ਚਾਹ ਪੀਓ, ਫੁਲਕਾ ਛਕਣਾ ਛਕੋ, ਜਾਓ।
ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਦੋਸਤੋ, ਇਹ ਸ਼ਾਰਟ ਦੇ ਵਿੱਚ ਕਹਿ ਲਓ ਇੱਕ ਬਿਲਕੁਲ ਸਰਦਾਰ ਸੁਖਦੇਵ ਸਿੰਘ ਦਾ ਇੱਕ ਪੱਖ ਸੀ ਵੀ ਹੋਇਆ ਕੀ ਉਸ ਦਿਨ, ਕਿਉਂਕਿ ਜਾਣ ਪਛਾਣ ਜਾਂ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ ਵੀ ਅਸੀਂ ਕੋਈ ਚੀਜ਼ ਤੁਸੀਂ ਸੁਖਦੇਵ ਸਿੰਘ ਵਪਾਰੀ ਨੇ ਵਪਾਰ ਦਾ ਕੰਮ ਕਰਦੇ ਨਾ ਦੇਣੀ ਦੇਣੀ ਸੀ ਉਸ ਮਾਤ ਨੂੰ, ਹਨਾ ਹਨਾ।
ਨਾ ਨਾ ਨਾ, ਮੇਰਾ ਉਹਨਾਂ ਕੋਲ ਵੈਰ ਸੀ।
ਇੱਥੇ ਮਤਲਬ ਵੀ ਰੋਜ਼ ਦੇ ਦਸ ਬੰਦੇ ਵਪਾ ਆਉਂਦੇ ਨੇ, ਚਾਹੇ ਉਹ ਆਮ ਜ਼ਿਮੀਂਦਾਰ ਕਿਸਾਨ ਨੇ ਤੇ ਚਾਹੇ ਉਹ ਵਪਾਰੀ ਵਰਗ ਨੇ, ਅੱਡਿਆਂ ਤੇ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ,
ਉਹ ਕਿਸੇ ਦੇ ਮੂੰਹ ਤੇ ਨਹੀਂ ਲਿਖਿਆ ਹੁੰਦਾ ਵੀ ਆਪਾਂ ਕਿਸ ਬੰਦੇ ਨਾਲ ਵਰਤ ਰਹੇ ਆ, ਠੀਕ ਆ।
ਆਉਂਦੇ ਨੇ। ਨਾ ਨਾ,
ਨਾਲੇ ਦੋਸਤੋ, ਇੱਕ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਵਪਾਰ ਐਸੀ ਚੀਜ਼ ਆ ਵੀ ਜਿਹੜੇ ਪਸ਼ੂ ਆਉਂਦੇ ਨੇ ਉਹ ਆਪਣੇ ਵਰਗੇ ਜ਼ਿਮੀਂਦਾਰ ਕਿਸਾਨਾਂ ਦੇ ਘਰੋਂ ਹਰ ਇੱਕ ਭਾਈਚਾਰੇ ਦੇ ਵਿੱਚ ਘਰਾਂ ਦੇ ਵਿੱਚੋਂ ਆਉਂਦੇ ਨੇ, ਤੇ ਉਹ ਜਦੋਂ ਪਸ਼ੂ ਆਉਂਦੇ ਨੇ ਵਪਾਰੀ ਦੇ ਕੋਲ, ਇੱਕ ਗੱਲ ਜ਼ਰੂਰ ਤੁਸੀਂ ਨੋਟ ਕਰਿਓ, ਵਪਾਰੀ ਕਦੇ ਵੀ ਕਿਸੇ ਨੂੰ ਉਲਾਂਭਾ ਨਹੀਂ ਦੇਊਗਾ, ਚਾਹੇ ਉਸ ਨੂੰ ਪੂਰੇ ਦਾ ਪੂਰਾ ਪਸ਼ੂ ਹੈ ਜਿਹੜਾ ਪੱਲੇ ਪੈ ਗਿਆ ਕਹਿ ਲਓ, ਚਾਹੇ ਕੋਈ ਨੁਕਸ ਨਿਕਲ ਆਇਆ, ਚਾਹੇ ਉਹ ਕਈ ਵਾਰ ਹੁੰਦਾ ਵੀ ਪਸ਼ੂ ਪਿੱਛਾ ਮਾਰਨ ਲੱਗ ਪੈਂਦਾ, ਥਣ ਵੱਧ ਘੱਟ ਨਿਕਲ ਆਇਆ, ਤੇ ਵਪਾਰੀ ਨੂੰ ਜਰਨਾ ਵੀ ਪੈਂਦਾ। ਕਈ ਨਫੇ ਪਸ਼ੂਆਂ ਦੇ ਵਿੱਚ ਲੈ ਕੇ ਤੇ ਇੱਕ ਪਸ਼ੂ ਉਹ ਘਾਟਾ ਵੀ ਪੂਰਾ ਪਾ ਜਾਂਦਾ, ਤੇ ਜਿਹੜੇ ਨਫੇ ਆ ਉਹ ਵੀ ਲੈ ਜਾਂਦਾ ਸਾਰੇ ਅੱਠਾਂ ਦਸਾਂ ਪਸ਼ੂਆਂ ਦੇ। ਤੇ ਬਾਈ ਸੁਖਦੇਵ, ਹੁਣ ਤਕਰੀਬਨ ਅੱਜ ਪਸ਼ੂਆਂ ਦੀ ਆਪਾਂ ਗੱਲ ਕਰੀਏ ਤਾਂ ਸੇਲ ਲਈ ਆਪਣੇ ਕੋਲ ਹੈਗੇ ਆ ਜੀ?
ਪਸ਼ੂ ਤਾਂ ਚਾਰ ਸੀ, ਦੋ ਵੇਗੇ ਆ ਤੇ ਦੋ ਰਹਿ ਗਏ ਆ।
ਹਾਂਜੀ,
ਤੇ ਇੱਕ ਨਾ ਆਪਾਂ ਜਿੱਦਣ ਉਦਣ ਹੀ ਵੀਡੀਓ ਪਾਈ ਆ, ਝੋਟੀ ਪਿੱਛਾ ਮਾਰਦੀ, ਪਿੰਡੋਂ ਖੁਦ ਲਈ ਆ, ਸਾਡੇ ਪਿੰਡ ਦਾ ਹੀ ਜਵਾਈ ਭਾਈ ਆ, ਉਹ ਤੋਂ ਝੋਟੀ ਲਈ ਆਪਾਂ ਪੈਂਹਠ ਹਜ਼ਾਰ ਦੀ, ਉੱਨੀ ਹਜ਼ਾਰ ਦੀ ਵੇਚੀ ਆ।
ਠੀਕ ਆ ਜੀ, ਹਾਂਜੀ, ਠੀਕ ਆ ਜੀ,
ਪਿੱਛਾ ਮਾਰ ਗਈ, ਉੱਨੀ ਹਜ਼ਾਰ ਦੀ ਵੇਚੀ, ਬੱਚਾ ਮਰਿਆ ਨਿਕਲਿਆ, ਉਹ ਕਿਸੇ ਕੰਮ ਦੀ ਨਾ, ਤੇ ਉਹ ਵੀ ਚ ਘਾਟਾ ਹੀ ਚੱਲਿਆ ਨਾ।
ਹਾਂ ਹਾਂ ਹਾਂ, ਅੱਛਾ ਜੀ, ਚੱਲਿਆ ਬਿਲਕੁਲ,
ਹਾਂ, ਜੇ ਅਸੀਂ ਨਫਾ ਲੈਂਦੇ ਤੇ ਘਾਟਾ ਵੀ ਚੱਲਦੇ।
ਘਾਟਾ ਵੀ ਚੱਲਦੇ ਆ,
ਹਾਂ, ਜੇ ਅਸੀਂ ਨਫਾ ਦੋ ਹਜ਼ਾਰ ਲੈਂਦੇ ਆ ਨਾ ਮੈਂ ਚੋਂ, ਤੇ ਅਸੀਂ ਦਸ ਹਜ਼ਾਰ ਵੀ ਚੱਲਦੇ।
ਹਾਂਜੀ ਬਿਲਕੁਲ,
ਤੇ ਜੇ ਇਹ ਆ ਵੀ ਡੰਗਰ ਮਾੜਾ ਚੰਗਾ ਰਾਜ ਸਿੰਘ ਨਿਕਲ ਆਉਂਦਾ, ਇਹ ਨਹੀਂ ਸੰਧੂ ਸਾਹਿਬ ਪਤਾ ਹੀ ਨਹੀਂ ਲੱਗਦਾ।
ਨਿਕਲ ਆਉਂਦਾ ਜੀ, ਨਿਕਲ ਆਉਂਦਾ ਬਿਲਕੁਲ।
ਹਾਂ, ਇਹ ਆਹ ਝੋਟੀ ਚਾਰ ਦੰਦ ਆ, ਝੋਟੀ ਸੂਈ ਆ, ਸੋਨੇ ਵਰਗੀ ਨਿਕਲੀ ਆ, ਬ ਚੋਣ ਚਾਨ ਬੜੀ ਖਰੀ ਆ।
ਤੇ ਹਾਂਜੀ ਬਿਲਕੁਲ,
ਇਹਨੂੰ ਹਲੇ ਦਿਹਾੜੀ ਬੰਦਾ ਚੋਵੇ ਤੇ ਇਹ ਅੱਜ ਮੈਂ ਉਹਨੂੰ ਆਖੀ ਜਾਵਾਂ ਚੌਦਾਂ ਕਿਲੋ, ਚੌਦਾਂ ਤੇ ਨੇ ਅੱਜ ਦੇਣਾ ਨਹੀਂ।
ਹਾਂ ਬਿਲਕੁਲ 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 ਬਿਲਕੁਲ।
ਕੱਲ ਦੀ ਝੋਟੀ ਸੂਈ ਆ, ਦੁੱਧ ਇਹਦੇ ਥੱਲੇ ਹੋਊਗਾ ਅੱਠ ਕਿਲੋ ਸੰਦੀਪ।
ਦੋਸਤੋ ਵੇਖੋ, ਮੂਰਤ ਅਜਿਹੀ ਝੋਟੀ ਹੈਗੀ ਆ ਤੇ ਕਿਸੇ ਪਾਸੇ ਖੁੰਝੀ ਨਹੀਂ ਗੀ।
ਹਾਂ,
ਦੋਸਤੋ, ਇਹੋ ਜਿਹੀਆਂ ਜਿਹੜੀਆਂ ਸ਼ੌਕੀਨ ਚੀਜ਼ਾਂ ਇਹ ਅੱਡਿਆਂ ਤੇ ਆਉਂਦੀਆਂ ਰਹਿੰਦੀਆਂ। ਮੈਂ ਕਹਿੰਦਾ ਵੀ ਦਰਮਿਆਨੇ ਪਸ਼ੂ ਵੀ ਆਉਂਦੇ ਆ ਤੇ ਬਹੁਤ ਸਟੈਂਡਰਡ ਦੀਆਂ ਚੰਗੀਆਂ ਚੀਜ਼ਾਂ ਵੀ ਆਉਂਦੀਆਂ ਨੇ।
ਚਾਰ ਦੰਦ ਹੈ ਰਾਜ ਸਿੰਘ ਤੇਰੇ।
ਤੇ ਹਾਂਜੀ, ਚਲਾ ਕੇ ਵਿਖਾਈਏ ਇੱਕ ਵਾਰੀ ਆਪਾਂ।
ਹਾਂ,
ਤੇ ਮੂੰਹੋਂ ਚੌਗੀ ਆ ਦੋਸਤੋ, ਆਹ ਵੇਖੋ ਚਾਰ ਦੰਦ ਆ ਤੇ ਕਾਫੀ ਸ਼ੌਕੀਨ ਝੋਟੀ ਆ ਦੋਸਤੋ, ਚਾਰ ਚੰਦ ਲੱਗੇ ਪਏ ਆ। ਤੇ
ਇਹ ਥੋੜਾ ਮੈਂ ਕੰਮ ਛੱਡਣਾ ਕਰਕੇ ਉਹਨੂੰ ਮਾੜੀ ਮੈਂ ਦਿੱਤੀ ਜਾਂ ਮੈਂ ਕੰਮ ਕਰਨਾ ਹੈ।
ਹਾਂ, ਕਿਉਂਕਿ ਕੋਈ ਵੀ ਬੰਦਾ ਕੰਮ ਘਟਾਉਣ ਕਰਕੇ ਜਿਹੜਾ ਦੋਸਤੋ ਇਹ ਕੰਮ ਨਹੀਂ ਕਰਦਾ ਗਾ। ਬਾਕੀ ਚੀਜ਼ ਜਿਹੜੀ ਆਉਂਦੀ ਆ ਉਹ ਮਾੜੀ ਚੰਗੀ ਨਿਕਲ ਆਉਂਦੀ ਆ। ਮਾੜੀ ਚੰਗੀ ਤੋਂ ਭਾਵ ਉਸ ਮੱਝ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਕਮੀ ਪੇਸ਼ੀ ਨਹੀਂ ਹੈਗੀ ਗੀ, ਬਟ ਜਿਹੜੀ ਮਿਲਕਿੰਗ ਹਜੇ ਪੂਰੀ ਨਹੀਂ ਚਵਾਈ ਉਸਨੇ, ਕੋਈ ਕਾਰਨ ਰਹਿ ਗਿਆ, ਕੋਈ ਖੁਰਾਕ ਦੀ ਘਾਟ ਰਹਿ ਗਈ ਆ, ਉਹ ਰੱਬ ਜਾਣਦਾ ਹੈਗਾ ਜਾਂ ਉਸ ਘਰ ਦੇ ਮਾਲਕ ਜਾਣਦੇ ਆ ਵੀ ਉਹ ਪ੍ਰੋਪਰ ਹਜੇ ਨਹੀਂ ਉਸਦਾ ਜਿਹੜਾ ਮੇਨਟੇਨ ਕੀਤੀ ਗਈ ਖੁਰਾਕ, ਤੇ ਹੋ ਸਕਦਾ ਵੀ ਉਸਦੀ ਕਰਤੂਤ ਮੱਝ ਦੀ ਓਨੀ ਹੋਵੇ। ਬਾਕੀ ਭਾਈ ਸੁਖਦੇਵ ਉਹਨਾਂ ਨੂੰ ਜਿੰਨਾ ਉਦਣ ਪਤਾ ਸੀ ਵੀ ਛੇ ਕਿਲੋ ਤੇ ਚੱਲ ਰਹੀ ਹੈ ਤੇ ਇਹਨਾਂ ਛੇ ਕਿਲੋ ਕਿਹਾ ਵੀ ਸ਼ਾਇਦ ਉਹ ਦਸ ਬਾਰਾਂ ਤੱਕ ਵੀ ਦੁੱਧ ਦੇ ਸਕਦੀ, ਪਰ ਹਾਂਜੀ।
ਬਾਰਾਂ ਤਾਂ ਆਖਿਆ ਹੀ ਨਹੀਂ, ਬਾਰਾਂ ਅੱਠ ਤਾਂ ਆਪਾਂ ਆਖਿਆ ਹੀ ਨਹੀਂਗਾ।
ਅੱਛਾ ਜੀ,
ਆਪਾਂ ਇਹੋ ਆਖਿਆ ਛੇ ਕਿੱਲੇ ਦੁੱਧ ਕੋਈ ਨਹੀਂ ਮੈਂ ਥੱਲੇ।
ਉਹਨਾਂ ਨੇ ਮਾਤਾ ਜੀ ਦਾ ਇੱਕ ਬਿਆਨ ਸੀ ਵੀ ਅੱਠ ਕਿਲੋ ਕਿਹਾ ਜਾਂ ਦਸ ਕਿਲੋ ਕਿਹਾ, ਕੁਛ ਇਸ ਤਰ੍ਹਾਂ ਦਾ ਹੈ ਸੀ ਵਿੱਚ ਜੀ, ਠੀਕ ਹੈ।
ਹਾਂ ਹਾਂ, ਪਰ ਆਪਾਂ ਨਹੀਂ ਕਿਹਾ।
ਤੇ ਚਲੋ ਕੋਈ ਗੱਲ ਨਹੀਂ ਜੀ, ਫਿਲਹਾਲ ਆਪਣੇ ਵੀਰਾਂ ਨੂੰ ਉਹਨਾਂ ਨੂੰ ਸਮਝ ਲੱਗ ਹੀ ਜਾਣੀ ਹੈ, ਜੋ ਵੀ ਆਪਣੀ ਭੈਣ ਭਰਾ, ਆਪਣੀ ਆਡੀਅੰਸ, ਆਪਣਾ ਪਰਿਵਾਰ ਆਪਣੇ ਨਾਲ ਜੁੜਿਆ। ਤੇ ਸੁਖਦੇਵ ਬਾਈ ਜੀ, ਇਹ ਸੂਆ ਪਹਿਲਾਂ ਨੇ ਦੂਜਾ ਜੀ?
ਪਹਿ ਪਹਿਲਾਂ ਪਹਿਲਾਂ ਆ ਪਲੂਨ ਹੈ ਚਾਰ ਦੰਦ।
ਪਹਿਲਾਂ ਨਾ ਜੀ, ਪਲੂਣ ਜਿਹੜੀ ਆ ਸੂਈ ਆ ਦੋਸਤੋ। ਅਜੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਇਹ ਕੱਲ ਸੂਈ ਹੈ।
ਕੱਲ ਸੂਈ ਆ।
ਹਾਂਜੀ, ਮਗਰ ਕੱਟਾ ਹੈ।
ਤੇ ਮਗਰ ਕੱਟੀ ਆ ਗਈ ਇਹਦੇ ਜੀ? ਮਗਰ ਕੱਟਾ ਮੇਲ ਕਾਫ ਆ ਦੋਸਤੋ। ਅਡਰ ਦੀ ਕੁਆਲਿਟੀ ਵੇਖੋ, ਬਹੁਤ ਖੂਬਸੂਰਤ, ਲੈ ਕੇ ਜਾਓਗੇ ਯਾਦ ਰੱਖੋਗੇ ਦੋਸਤੋ, ਕਿਉਂਕਿ ਕੁਆਲਿਟੀ ਜਿਹੜੀ ਹੈਗੀ ਆ ਉਹ ਮੈਟਰ ਕਰਦੀ ਆ।
ਅੱਗੇ ਪਿੱਛੇ ਵੇਖੋ ਆਰਡਰ।
ਆਹ ਵੇਖੋ ਕੁਆਲਿਟੀ ਵਾਲੀ ਚੀਜ਼ ਆ ਦੋਸਤੋ, ਤਾਂ ਬਿਲਕੁਲ ਕਾਰੀਗਰ ਵੀਰ ਨੇ, ਜਿਹੜੇ ਖਿਡਾਰੀ ਵੀਰ ਨੇ, ਉਹਨਾਂ ਨੂੰ ਸਮਝ ਆ ਜਾਣੀ ਆ ਵੀ ਕੀ ਸ਼ੈ ਆ। ਆਹ ਫੇਸ ਕੁਆਲਿਟੀ ਆ, ਸਿੰਗਾਂ ਦੀ ਬਣਤਰ ਵੇਖੋਗੇ ਤਾਂ ਬਹੁਤ ਖੂਬਸੂਰਤ ਆ। ਆਹ
ਦਾਦਾ ਪੜਦਾਦਾ ਰਾਜ ਸਿੰਘ ਮਾਲ ਵਪਾਰ ਹੀ ਕਰਦਾ ਆ।
ਬਿਲਕੁਲ ਜੀ,
ਹਾਂਜੀ ਹਾਂਜੀ, ਸਾਰੇ ਮਾ ਅਸੀਂ ਵਪਾਰ, ਸਾਡੇ ਬੱਚੇ ਬਾਹਰ ਚਲੇ ਗਏ ਆ, ਉਹ ਵੀ ਵਪਾਰ ਕਰਦੇ ਸੀ, ਉਹ ਵੀ ਜਾ ਕੇ ਮਾਲ ਲਿਆਉਂਦੇ ਨੇ।
ਬਿਲਕੁਲ ਬਿਲਕੁਲ। ਸਕਰੀਨ ਦੇ ਵਿੱਚ ਵੇਖੋ ਤੇ ਕੱਦ ਫੁੱਲ ਆ, ਪੁੱਠਾ ਪਿੱਠ ਪੂੜਾ ਬਹੁਤ ਚੌੜਾ।
ਇੱਕ ਇਹ ਨਹੀਂ ਰਾਜ ਸਿੰਘ, ਕੱਦ ਵੀ ਫੁੱਲ, ਪੁੱਠਾ ਵਧਗਾ, ਕਿਸੇ ਗੱਲੋਂ ਝੋਟੀ ਕੁਸੀ ਨਹੀਂ, niliravi ਪਿਓਰ।
ਹਾਂਜੀ, ਤੇ ਕੱਦ ਕਾਠੀ ਬਹੁਤ ਵਧੀਆ। ਦੂਰੋਂ ਨੇੜਿਓਂ ਦੋਸਤੋ ਤੁਸੀਂ ਆਉਣਾ, ਇਹ ਯਕੀਨ ਮੰਨ ਕੇ ਆਇਓ ਜੇ ਕੱਦ ਕਾਠੀ ਝੋਟੀ।
ਹਾਂਜੀ,
ਠੀਕ ਆ, ਇੱਕ ਵਾਰੀ ਜਿਹੜੀ ਮੱਝ ਵੇਖੋ ਦੋਸਤੋ।
ਇਹ ਤੇ ਥੱਲੇ ਦਸ ਕਿਲੋ ਦੁੱਧ ਹੈ ਜਿਹੜਾ ਕੰਡੇ ਨਾਲ ਤੋਲ ਲਓ, ਲੀਟਰਾਂ ਨਾਲ ਮਿਲ ਲਓ।
ਠੀਕ ਆ ਜੀ,
ਹਾਂ, ਦਸ ਕਿਲੋ ਚਵਾਈ ਇੱਕ ਨੰਬਰ ਪੋਲੀ ਰੂ ਵਰਗੀ,
ਠੀਕ ਆ। ਤੇ ਮਗਰ ਬੱਚਾ ਭਾਜੀ ਕੀ ਆ?
ਮਗਰ ਇਹਦੇ ਕੱਟਾ।
ਮਗਰ ਮੇਲ ਇਸ ਤੇ ਵੀ ਹੈਗਾ ਆ, ਮਗਰ ਮੇਲ ਕਾਫ
ਹਾਂਜੀ ਹਾਂਜੀ, ਇਹ ਚੌਂ ਪੰਜਾਂ ਦਿਨਾਂ ਦੀ ਸੂਈ ਹੈ।
ਆ। ਚੌ ਪੰਜਾਂ ਦਿਨਾਂ ਦੀ ਤੇ ਹੁਣ ਨੈਟ ਬੋਲੇ ਦੇ ਵਿੱਚ ਆ ਕਿਵੇਂ?
ਦਸ ਕਿਲੋ ਆ ਬੌਲੇ ਲੱਗਣ ਡਈ ਹੁਣ, ਦਸ ਕਿਲੋ ਬੌਲਾ ਹੀ ਕਿਲੋ ਅਜੇ ਕੱਚਾ ਬੌਲਾ ਹੀ ਆ।
ਹਾਂਜੀ, ਕੱਚਾ ਬੋਲਾ।
ਹਾਂਜੀ
ਠੀਕ ਆ, ਦਸ ਕਿਲੋ ਤੁਸੀਂ ਬੋਲਾ ਦੋਸਤੋ ਹੁਣ ਮੰਨ ਕੇ ਲੈ ਕੇ ਜਾ ਸਕਦੇ ਜੇ।
ਹਾਂ, ਦੁੱਧ ਬਾਰਾਂ ਕਰ ਜੇ ਤੇਰਾਂ ਕਰ ਜੇ, ਅੱਗੋਂ ਅਗਲੇ ਦੀ ਕਿਸਮਤ ਦੇ।
ਦੁੱਧ ਤਕਰੀਬਨ ਠੀਕ ਆ ਜੀ।
ਹਾਂਜੀ, ਤੀਜਾ ਸੂ।
ਤੇ ਤੀਜਾ ਸੂਆ ਹਨਾ। ਇੱਕ ਇਹਦਾ ਮੁੱਲ ਦੱਸ ਦਈਏ ਜੀ।
ਮੁੱਲ ਇਹਦਾ ਬਹੱਤਰ ਹਜ਼ਾਰ ਰੁਪਈਆ।
ਬਹੱਤਰ ਹਜ਼ਾਰ।
ਹਾਂ, ਉਹ ਚ ਪੰਜ ਸੌ ਛੋਟ ਕਰਾਂਗੇ।
ਠੀਕ ਆ, ਬਹੱਤਰ। ਠੀਕ ਆ, ਬਹੱਤਰ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਪੰਜ ਸੌ ਰੁਪਈਆ ਜਿਹੜੀ ਮਾਨਤਾਨ ਹੋਵੇਗਾ ਤੁਹਾਡਾ ਘਰ ਪਹੁੰਚਿਆਂ ਦਾ। ਤੇ ਇੱਕ ਵਾਰੀ ਬਾਈ ਸੁਖਦੇਵ ਇਹਨੂੰ ਵੀ ਖੋਲ ਕੇ ਤੋਰ ਲਈਏ ਫਿਰ ਜੀ। ਬਿਲਕੁਲ ਪੱਧਰ ਲੇਵਾ ਹੈਗਾ, ਥਣਾਂ ਦੀ ਬਣਤਰ ਚੰਗੀ ਆ, ਮੁੱਠੀ ਵਾਲਾ ਥਣ। ਤੇ ਆਹ ਅਡਰ ਦੀ ਕੁਆਲਿਟੀ ਵੇਖੋ ਜੀ।
ਇੰਨੀ ਪੋਲੀ ਜਿਆਦੀ ਅੰਤ ਸਾ ਗਾਮ ਨਹੀਂ ਏਡੀ ਹੁੰਦੀ।
ਠੀਕ ਆ। ਹੈਵੀ ਬਾਡੀ weight ਆ ਦੋਸਤੋ ਤੇ ਵਧੀਆ ਚੰਗੀ ਕੁਆਲਿਟੀ ਹੈ। ਆਹ ਅਡਰ ਦੀ ਕੁਆਲਿਟੀ ਵੇਖੋ, ਚੈੱਕ ਕਰੋ। ਬੌਲੇ ਦੇ ਵਿੱਚ ਦੋਸਤੋ ਅੱਜ ਪੰਜ ਦਿਨਾਂ ਦੀ ਵਿਆਈ ਆ, ਬੌਲੇ ਦੇ ਵਿੱਚ ਦਸ ਕਿਲੋ ਬਿਲਕੁਲ ਰੈਡੀ ਹੈ।
ਹਾਂ, ਸੀਲ ਠੰਡੀ।
ਤੇ ਮੁੱਲ ਭਾਜੀ ਫਿਰ ਦਸ ਦਾ ਬਹੱਤਰ ਪੰਜ ਸੌ ਹਨਾ, ਸਾਢੇ ਇਕਹੱਤਰ ਦੀ ਨੈਟ ਆਪਾਂ ਕਹਿ ਸਕਦੇ ਹਾਂ ਵੀ ਹਨਾ।
ਬਹੱਤਰ ਹਜ਼ਾਰ ਚ ਪੰਜ ਸੌ ਛੱਡਦਾ। ਆ ਕਹਿ ਸਕਦੇ।
ਠੀਕ ਆ। ਤੇ ਬਾਈ ਸੁਖਦੇਵ ਜੀ, ਇੱਕ ਸੰਪਰਕ ਨੰਬਰ ਜ਼ਰੂਰ ਬੋਲ ਗਿਆ ਆਪਣਾ।
ਨੰਬਰ ਮੇਰਾ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਠੀਕ ਹੈ ਜੀ।
ਹਾਂਜੀ, ਦੋ ਨੰਬਰਾਂ ਤੇ WhatsApp ਚੱਲਦਾ।